ਕਾਫੀ ਚਾਰ ਪੰਜ ਦੁਕਾਨਾਂ ਨੇ, ਫੈਕਟਰੀ ਹੈ ਕੱਪੜੇ ਦੀ ਇਹਨਾਂ ਦੀ, ਤਕਰੀਬਨ ਤਿੰਨ ਕਰੋੜ ਦੀ ਇਹਦੀ ਟਰਨਓਵਰ ਹੈਗੀ ਆ। ਨਹੀਂ, ਅਖਬਾਰਾਂ ਦੇ ਵਿੱਚ ਕੁਝ ਦਿਨ ਤੋਂ ਆ ਰਿਹਾ ਸੀਗਾ ਕਿ ਅਫਵਾਹ ਹੈਗੀ ਆ ਕਿ ਬੀਜੇਪੀ 'ਚ ਜਾ ਰਹੇ ਆ। ਸੋ ਪੰਦਰਾਂ ਦਿਨ ਪਹਿਲਾਂ ਹੀ ਉਹਨਾਂ ਨੇ ਇਹਨਾਂ ਦੀ ਸਿਕਿਉਰਿਟੀ ਵਿਦਡਰਾ ਕਰ ਲਈ ਸੀ। ਵਿਜੀਲੈਂਸ ਵਾਲਿਆਂ ਦੀ ਦਲੀਲ ਇਹ ਸੀਗੀ ਜੀ ਕਿ ਜਿਹੜਾ ਸੁਖਦੇਵ ਅਸਿਸਟੈਂਟ ਟਾਊਨ ਪਲਾਨਰ ਹੈਗਾ, ਜਿਹੜਾ ਪਹਿਲਾਂ ਤੋਂ ਫੜਿਆ ਹੋਇਆ ਹੈਗਾ, ਉਹਨੇ ਬਿਆਨ ਦਿੱਤਾ ਕਿ ਜਦੋਂ ਮੈਂ ਇਹਨਾਂ ਦੇ ਘਰ ਜਾਂਦਾ ਸੀਗਾ ਪੁਲਿਸ ਕਸਟਡੀ ਵਿੱਚ, ਉੱਥੇ ਕਾਫੀ ਲੋਕ ਇਹਨਾਂ ਦੇ ਬੈਠੇ ਹੁੰਦੇ ਸੀਗੇ ਬੀਇੰਗ ਐਮਐਲਏ, ਔਰ ਇਹ ਉਹਨਾਂ ਨੂੰ ਕਹਿੰਦਾ ਹੁੰਦਾ ਸੀਗਾ ਜੀ ਸਾਡੇ ਆਪਣੇ ਬੰਦੇ ਹੈਗੇ ਆ, ਇਹਨਾਂ ਦੇ ਨੋਟਿਸ ਬਾਰੇ ਧਿਆਨ ਰੱਖਿਓ। ਇਸ ਤੋਂ ਇਲਾਵਾ ਉਸਨੇ ਕੁਝ ਨਹੀਂ ਕਿਹਾ ਵੀ ਮੇਰੇ ਸਾਹਮਣੇ ਕੋਈ ਰਿਸ਼ਵਤ ਦੀ ਗੱਲ ਹੋਈ ਜਾਂ ਮੇਰੇ ਥਰੂ ਕੋਈ ਰਿਸ਼ਵਤ ਦੀ ਗੱਲ ਹੋਈ ਜਾਂ ਇਹਨਾਂ ਨੇ ਕੋਈ ਪੈਸੇ ਮੰਗੇ ਜਾਂ ਮੈਂ ਕੋਈ ਪੈਸੇ ਦਵਾਏ, ਇਹੋ ਜਿਹੀ ਕੋਈ ਐਵੀਡੈਂਸ ਨਹੀਂ ਆਇਆ।
ਵਕੀਲ ਸਾਹਿਬ, ਤੁਸੀਂ ਇਸ ਕੇਸ ਨੂੰ ਕਿਵੇਂ ਅੰਡਰਸਟੈਂਡ ਕਰਦੇ ਹੋ?
ਮੈਂ ਤਾਂ ਇਸ ਤਰ੍ਹਾਂ ਅੰਡਰਸਟੈਂਡ ਕਰਦਾ ਜੀ, ਮੈਨੂੰ ਤੇ ਜੋ ਸਰਕਮਸਟੈਂਸਸ ਤੋਂ ਹੀ ਕਰ ਸਕਦੇ ਆ ਜੀ, ਕੋਈ ਪਰਸਨਲ ਨੌਲੇਜ ਤਾਂ ਹੁੰਦੀ ਨਹੀਂ। ਅਖਬਾਰਾਂ ਦੇ ਵਿੱਚ ਕੁਝ ਦਿਨ ਤੋਂ ਆ ਰਿਹਾ ਸੀਗਾ ਕਿ ਅਫਵਾਹ ਹੈਗੀ ਆ ਕਿ ਬੀਜੇਪੀ 'ਚ ਜਾ ਰਹੇ ਆ। ਸੋ ਪੰਦਰਾਂ ਦਿਨ ਪਹਿਲਾਂ ਹੀ ਉਹਨਾਂ ਨੇ ਇਹਨਾਂ ਦੀ ਸਿਕਿਉਰਿਟੀ ਵਿਦਡਰਾ ਕਰ ਲਈ ਸੀਗੀ। ਤਾਂ ਹੁਣ ਜਦੋਂ ਫਿਰ ਸੁਖਦੇਵ ਸਿੰਘ ਵਾਲਾ ਪਰਚਾ ਐਫ ਆਈ ਆਰ ਇੱਕ ਸੌ ਤੇਈ ਜਿਹੜੀ ਹੋਈ ਹੈਗੀ ਆ, ਦਰਜ ਹੋਈ ਆ, ਉਹਦੇ ਵਿੱਚ ਤਾਂ ਕਿਸੇ ਦਾ ਨਾਂ ਹੀ ਹੈ ਨਹੀਂਗਾ। ਉਹਦੇ ਵਿੱਚ ਇੱਕ ਬਿਲਡਰ ਐਸੋਸੀਏਸ਼ਨ ਹੈਗੀ ਆ, ਉਹਨਾਂ ਨੇ ਕਿਹਾ ਜੀ ਸਾਡੇ ਇੱਕ ਮੈਂਬਰ ਕੋਲੋਂ ਸੁਖਦੇਵ ਨੇ ਤੀਹ ਹਜ਼ਾਰ ਰੁਪਏ ਦੀ ਮੰਗ ਕੀਤੀ ਆ। ਨਾ ਉਸ ਬੰਦੇ ਦਾ ਨਾਂ ਹੈ, ਨਾ ਕੋਈ ਡੇਟ ਹੈ ਕਦੋਂ ਮੰਗ ਕੀਤੀ ਹੈਗੀ ਆ, ਨਾ ਕੋਈ ਹੈਗਾ ਉਹਨੇ ਕਿਸੇ ਨੂੰ ਪੈਸੇ ਦਿੱਤੇ ਹੈਗੇ ਆ। ਇਸ ਦੋਸ਼ੀ ਦਾ ਨਾਂ ਐਮਐਲਏ ਸਾਹਿਬ ਦਾ ਨਾ ਐਫ ਆਈ ਆਰ 'ਚ ਨਾ ਹੈਗਾ ਕਿਤੇ, ਔਰ ਕੁਛ ਹੈ ਹੀ ਨਹੀਂ ਇਹਨਾਂ ਦੇ ਕੋਲ। ਜਿਹੜੇ ਜੁਐਲਰੀ ਕਹਿੰਦੇ ਹੈਗੇ ਆ ਜਾਂ ਜਿਹੜੇ ਕਰੰਸੀ ਨੋਟਸ ਕਹਿੰਦੇ ਆ, ਉਹ ਜਦੋਂ ਇਲੈਕਸ਼ਨ ਵਾਸਤੇ ਨੋਮੀਨੇਸ਼ਨ ਫਾਈਲ ਕੀਤਾ ਸੀ ਇਹਨਾਂ ਨੇ, ਉਹਦੇ ਵਿੱਚ ਜਿਹੜੀ ਐਸੈਟਸ ਦੀ ਲਿਸਟ ਦਿੱਤੀ ਸੀ, ਇਹ ਸਾਰਾ ਕੁਝ ਉਹਦੇ ਵਿੱਚ ਮੈਂਸ਼ਨ ਹੈਗਾ। ਸੋ ਇਹ ਕਿਹਾ ਨਹੀਂ ਜਾ ਸਕਦਾ ਨਹੀਂ ਜੁਐਲਰੀ ਸੀਗੀ, ਸੋਨੇ ਚਾਂਦੀ ਦੀ ਜੁਐਲਰੀ ਸੀਗੀ ਉਹ ਉਹ ਸਾਰੀ ਜੁਐਲਰੀ ਸਾਡੀ ਉਸ ਲਿਸਟ ਦੇ ਵਿੱਚ ਮੈਂਸ਼ਨ ਹੈ ਜਿਹੜੀ ਇਲੈਕਸ਼ਨ ਤੋਂ ਪਹਿਲਾਂ ਇਹਨਾਂ ਨੇ ਦਿੱਤੀ ਹੋਈ ਸੀ।
ਓਕੇ ਓਕੇ
ਐਂਡ he is, ਦੇਖੋ ਕਾਫੀ ਚਾਰ ਪੰਜ ਦੁਕਾਨਾਂ ਨੇ, ਫੈਕਟਰੀ ਹੈ ਕੱਪੜੇ ਦੀ ਇਹਨਾਂ ਦੀ, ਤਕਰੀਬਨ ਤਿੰਨ ਕਰੋੜ ਦੀ ਇਹਦੀ ਟਰਨਓਵਰ ਹੈਗੀ ਆ। ਕੋਈ ਐਸੀ ਗੱਲ ਨਹੀਂ, ਕਿਉਂਕਿ ਇਹ ਸਾਰੀਆਂ ਚੀਜ਼ਾਂ ਪਹਿਲਾਂ ਅਸੀਂ ਲਿਸਟ ਵਿੱਚ ਇਲੈਕਸ਼ਨ 'ਚ ਦਿੱਤੀ, ਇਹ ਕਿਹਾ ਨਹੀਂ ਜਾ ਸਕਦਾ, ਹੁਣ ਨਹੀਂ ਕਹਿ ਸਕਦੇ ਕਿ ਅਸੀਂ ਰਿਸ਼ਵਤ ਵਿੱਚੋਂ। ਵਿਜੀਲੈਂਸ ਵਾਲਿਆਂ ਦੀ ਦਲੀਲ ਇਹ ਸੀਗੀ ਜੀ ਕਿ ਜਿਹੜਾ ਸੁਖਦੇਵ ਅਸਿਸਟੈਂਟ ਟਾਊਨ ਪਲਾਨਰ ਹੈਗਾ, ਜਿਹੜਾ ਪਹਿਲਾਂ ਤੋਂ ਫੜਿਆ ਹੋਇਆ ਹੈਗਾ, ਉਹਨੇ ਬਿਆਨ ਦਿੱਤਾ ਕਿ ਜਦੋਂ ਮੈਂ ਇਹਨਾਂ ਦੇ ਘਰ ਜਾਂਦਾ ਸੀਗਾ ਪੁਲਿਸ ਕਸਟਡੀ ਵਿੱਚ, ਉੱਥੇ ਕਾਫੀ ਲੋਕ ਇਹਨਾਂ ਦੇ ਬੈਠੇ ਹੁੰਦੇ ਸੀਗੇ ਬੀਇੰਗ ਐਮਐਲਏ, ਔਰ ਇਹ ਉਹਨਾਂ ਨੂੰ ਕਹਿੰਦਾ ਹੁੰਦਾ ਸੀਗਾ ਜੀ ਸਾਡੇ ਆਪਣੇ ਬੰਦੇ ਹੈਗੇ ਆ, ਇਹਨਾਂ ਦੇ ਨੋਟਿਸ ਬਾਰੇ ਧਿਆਨ ਰੱਖਿਓ। ਇਸ ਤੋਂ ਇਲਾਵਾ ਉਸਨੇ ਕੁਝ ਨਹੀਂ ਕਿਹਾ ਵੀ ਮੇਰੇ ਸਾਹਮਣੇ ਕੋਈ ਰਿਸ਼ਵਤ ਦੀ ਗੱਲ ਹੋਈ ਜਾਂ ਮੇਰੇ ਥਰੂ ਕੋਈ ਰਿਸ਼ਵਤ ਦੀ ਗੱਲ ਹੋਈ ਜਾਂ ਇਹਨਾਂ ਨੇ ਕੋਈ ਪੈਸੇ ਮੰਗੇ ਜਾਂ ਮੈਂ ਕੋਈ ਪੈਸੇ ਦਵਾਏ, ਇਹੋ ਜਿਹੀ ਕੋਈ ਐਵੀਡੈਂਸ ਨਹੀਂ ਆਇਆ।
ਵਕੀਲ ਸਾਹਿਬ, ਤੁਸੀਂ ਇਸ ਕੇਸ ਨੂੰ ਕਿਵੇਂ ਅੰਡਰਸਟੈਂਡ ਕਰਦੇ ਹੋ?
ਮੈਂ ਤਾਂ ਇਸ ਤਰ੍ਹਾਂ ਅੰਡਰਸਟੈਂਡ ਕਰਦਾ ਜੀ, ਮੈਨੂੰ ਤੇ ਜੋ ਸਰਕਮਸਟੈਂਸਸ ਤੋਂ ਹੀ ਕਰ ਸਕਦੇ ਆ ਜੀ, ਕੋਈ ਪਰਸਨਲ ਨੌਲੇਜ ਤਾਂ ਹੁੰਦੀ ਨਹੀਂ। ਅਖਬਾਰਾਂ ਦੇ ਵਿੱਚ ਕੁਝ ਦਿਨ ਤੋਂ ਆ ਰਿਹਾ ਸੀਗਾ ਕਿ ਅਫਵਾਹ ਹੈਗੀ ਆ ਕਿ ਬੀਜੇਪੀ 'ਚ ਜਾ ਰਹੇ ਆ। ਸੋ ਪੰਦਰਾਂ ਦਿਨ ਪਹਿਲਾਂ ਹੀ ਉਹਨਾਂ ਨੇ ਇਹਨਾਂ ਦੀ ਸਿਕਿਉਰਿਟੀ ਵਿਦਡਰਾ ਕਰ ਲਈ ਸੀਗੀ। ਤਾਂ ਹੁਣ ਜਦੋਂ ਫਿਰ ਸੁਖਦੇਵ ਸਿੰਘ ਵਾਲਾ ਪਰਚਾ ਐਫ ਆਈ ਆਰ ਇੱਕ ਸੌ ਤੇਈ ਜਿਹੜੀ ਹੋਈ ਹੈਗੀ ਆ, ਦਰਜ ਹੋਈ ਆ, ਉਹਦੇ ਵਿੱਚ ਤਾਂ ਕਿਸੇ ਦਾ ਨਾਂ ਹੀ ਹੈ ਨਹੀਂਗਾ। ਉਹਦੇ ਵਿੱਚ ਇੱਕ ਬਿਲਡਰ ਐਸੋਸੀਏਸ਼ਨ ਹੈਗੀ ਆ, ਉਹਨਾਂ ਨੇ ਕਿਹਾ ਜੀ ਸਾਡੇ ਇੱਕ ਮੈਂਬਰ ਕੋਲੋਂ ਸੁਖਦੇਵ ਨੇ ਤੀਹ ਹਜ਼ਾਰ ਰੁਪਏ ਦੀ ਮੰਗ ਕੀਤੀ ਆ। ਨਾ ਉਸ ਬੰਦੇ ਦਾ ਨਾਂ ਹੈ, ਨਾ ਕੋਈ ਡੇਟ ਹੈ ਕਦੋਂ ਮੰਗ ਕੀਤੀ ਹੈਗੀ ਆ, ਨਾ ਕੋਈ ਹੈਗਾ ਉਹਨੇ ਕਿਸੇ ਨੂੰ ਪੈਸੇ ਦਿੱਤੇ ਹੈਗੇ ਆ। ਇਸ ਦੋਸ਼ੀ ਦਾ ਨਾਂ ਐਮਐਲਏ ਸਾਹਿਬ ਦਾ ਨਾ ਐਫ ਆਈ ਆਰ 'ਚ ਨਾ ਹੈਗਾ ਕਿਤੇ, ਔਰ ਕੁਛ ਹੈ ਹੀ ਨਹੀਂ ਇਹਨਾਂ ਦੇ ਕੋਲ। ਜਿਹੜੇ ਜੁਐਲਰੀ ਕਹਿੰਦੇ ਹੈਗੇ ਆ ਜਾਂ ਜਿਹੜੇ ਕਰੰਸੀ ਨੋਟਸ ਕਹਿੰਦੇ ਆ, ਉਹ ਜਦੋਂ ਇਲੈਕਸ਼ਨ ਵਾਸਤੇ ਨੋਮੀਨੇਸ਼ਨ ਫਾਈਲ ਕੀਤਾ ਸੀ ਇਹਨਾਂ ਨੇ, ਉਹਦੇ ਵਿੱਚ ਜਿਹੜੀ ਐਸੈਟਸ ਦੀ ਲਿਸਟ ਦਿੱਤੀ ਸੀ, ਇਹ ਸਾਰਾ ਕੁਝ ਉਹਦੇ ਵਿੱਚ ਮੈਂਸ਼ਨ ਹੈਗਾ। ਸੋ ਇਹ ਕਿਹਾ ਨਹੀਂ ਜਾ ਸਕਦਾ। ਨਹੀਂ, ਜਿਊਲਰੀ ਸੀਗੀ, ਸੋਨੇ ਚਾਂਦੀ ਦੀ ਜਿਊਲਰੀ ਸੀਗੀ। ਉਹ ਉਹ ਸਾਰੀ ਜਿਊਲਰੀ ਸਾਡੀ ਉਸ ਲਿਸਟ ਦੇ ਵਿੱਚ ਮੈਂਸ਼ਨ ਹੈ ਜਿਹੜੀ ਇਲੈਕਸ਼ਨ ਤੋਂ ਪਹਿਲਾਂ ਇਹਨਾਂ ਨੇ ਦਿੱਤੀ ਹੋਈ ਸੀ।
ਓਕੇ।
ਐਂਡ he is, ਦੇਖੋ, ਅਹ ਕਾਫੀ ਚਾਰ ਪੰਜ ਦੁਕਾਨਾਂ ਨੇ, ਫੈਕਟਰੀ ਹੈ ਕੱਪੜੇ ਦੀ ਇਹਨਾਂ ਦੀ, ਤਕਰੀਬਨ ਤਿੰਨ ਕਰੋੜ ਦੀ ਇਹਦੀ ਟਰਨਓਵਰ ਹੈਗੀ ਆ। ਕੋਈ ਐਸੀ ਗੱਲ ਨਹੀਂ, ਕਿਉਂਕਿ ਇਹ ਸਾਰੀਆਂ ਚੀਜ਼ਾਂ ਪਹਿਲਾਂ ਅਸੀਂ ਲਿਸਟ ਵਿੱਚ ਇਲੈਕਸ਼ਨ 'ਚ ਦਿੱਤੀ ਹੈ। ਇਹ ਕਿਹਾ ਨਹੀਂ ਜਾ ਸਕਦਾ, ਹੁਣ ਨਹੀਂ ਕਹਿ ਸਕਦੇ ਕਿ ਅਸੀਂ ਰਿਸ਼ਵਤ ਵਿੱਚੋਂ ਪੈਸੇ ਕਮਾਏ।